ਤੇ ਜਿੱਥੇ ਜਿੱਥੇ ਬੰਦੇ ਫਸੇ ਸੀ, ਤੁਰੰਤ ਫਟਾਫਟ ਕਰ ਦਿੱਤਾ। ਬਾਹਰਲੇ ਦੇਸ਼ਾਂ 'ਚ ਜਾ ਕੇ ਦੇਖੋ ਕਿ ਐਕਸੀਡੈਂਟ ਵੀ ਹੋ ਜਾਵੇ, ਜਦੇ ਹੈਲੀਕਾਪਟਰ ਆ ਜਾਂਦਾ, ਬੰਦੇ ਨੂੰ ਚੱਕ ਲੈ ਜਾਂਦੇ। ਉਰੇ ਤਾਂ ਬੰਦੇ ਕੋਠੇ ਪਰ ਖੜੇ ਆ, ਮੈਸਾਂ ਪਰ ਬੈਠੇ ਆ, ਮੈਸਾਂ ਦਾ ਬੁਰਾ ਹਾਲ ਹੈ, ਡੰਗਰਾਂ ਦਾ ਬੁਰਾ ਹਾਲ ਹੈ। ਇਹਨਾਂ ਨੇ ਕਿਹੜਾ ਚੱਕਿਆ ਜੀ?
ਸਰ, ਹਰਿਆਣਾ ਸੀਐਮ ਨੇ
ਸਿਰਫ ਸਟੇਟਮੈਂਟ ਨਾਲ ਕੁਝ ਨਹੀਂ ਬਣਦਾ। ਇਹ ਲਤੀਫੇਬਾਜ਼ੀ, ਚੋਰੀ ਦੇ ਥਾਨ ਤੇ ਰਾਤਾਂ ਨੂੰ ਕਿਸੇ ਨੇ ਕਿਤੇ ਦੇ ਪੱਟ ਲਈ ਇਹਨਾਂ ਦੇ ਐਮਐਲਏ ਨਾਲ ਮਿਲ ਕੇ, ਕਿਸੇ ਨੇ ਪੁਲਿਸ ਨਾਲ ਮਿਲ ਕੇ ਕਿਤੇ ਤੇ ਪਕੜ ਲਈ। ਅਸੀਂ 5.5 ਰੁਪਏ ਰੇਤਾ ਦਿੰਦੇ ਸੀ, ਹੁਣ ਮਿਲਦਾ ਹੈ ਰੇਤਾ, ਲੇਕਿਨ ਕਾਨੂੰਨੀ ਤੌਰ ਤੇ ਨਹੀਂ ਮਿਲ ਰਿਹਾ, 35 ਰੁਪਏ ਮਿਲ ਰਿਹਾ। ਤੁਸੀਂ ਵੀ ਮਕਾਨ ਬਣਾਓ, ਰੇਤਾ ਤੁਹਾਨੂੰ ਮਿਲੇਗਾ, ਲੇਕਿਨ ਕੋਈ ਵੀ ਸਰਕਾਰੀ ਖੱਡ ਕਾਨੂੰਨੀ ਤੌਰ ਤੇ ਨਿਲਾਮ ਨਹੀਂ ਹੈ, ਜਿਹਦੇ ਕਰਕੇ ਇਹ ਫਲੱਡ ਆਏ ਹੈ। ਇਲੀਗਲ ਤੇ ਇਲ ਪਲੈਨਡ ਹੋ ਗਿਆ ਸਾਰਾ ਕੰਮ।
ਤੁਸੀਂ ਜਲੰਧਰ ਦੇ ਮੈਂਬਰ ਪਾਰਲੀਮੈਂਟ ਹੋ ਜੀ। ਜਲੰਧਰ ਸ਼ਹਿਰ ਦੀ ਜਿਹੜੀ ਸੀਵਰੇਜ ਵਿਵਸਥਾ ਇੰਨੀ ਖਰਾਬ ਹੋ ਚੁੱਕੀ ਹੈ, ਹਰ ਜਗ੍ਹਾ ਧਰਨੇ ਲੱਗ ਰਹੇ, ਬੇਰੀ ਸਾਹਿਬ ਹੁਣ ਧਰਨੇ 'ਚ ਬੈਠ ਕੇ ਆਏ ਸੀਵਰੇਜ ਦਾ ਇਸ਼ੂ।
ਮੈਂ ਇਹੀ ਕਹਿ ਰਿਹਾ, ਸਾਡੇ ਤਾਂ ਪੱਲੇ ਧਰਨੇ ਰਹਿ ਗਏ ਹੈ। ਇਹ ਸਰਕਾਰ ਨੇ ਪਹਿਲਾਂ ਤਾਂ ਇੱਥੇ ਦੀ ਐਮਸੀ ਦੀ ਇਲੈਕਸ਼ਨ ਲੁੱਟੀ, ਫਿਰ ਇੱਥੇ ਬਾਈ ਇਲੈਕਸ਼ਨ ਲੁੱਟੀ। ਇਲੈਕਸ਼ਨਾਂ ਲੁੱਟ ਲੈਂਦੇ ਆ, ਪੈਸੇ, ਡੰਡਾ, ਜ਼ੋਰ, ਪੁਲਿਸ ਦੇ ਨਾਲ ਪੈਸੇ ਵੰਡਾਉਣੇ, ਪੁਲਿਸ ਤੋਂ ਇਲੈਕਸ਼ਨ ਲੁਟਾਉਣੀ, ਇਹ ਕੰਮ ਕਰਕੇ ਇਲੈਕਸ਼ਨਾਂ ਲੁੱਟ ਲੀਆਂ, ਲੇਕਿਨ ਕੰਮ ਗਰਾਊਂਡ ਤੇ ਕੋਈ ਨਹੀਂ ਕੀਤਾ। ਅਗਲੇ ਕਹਿੰਦੇ ਅਸੀਂ ਤਾਂ ਪੈਸੇ ਆ ਡੰਡੇ ਨਾਲ ਇਲੈਕਸ਼ਨ ਜਿੱਤਦੇ ਆ, ਕੰਮ ਕਰਾਉਣ ਦੀ ਕੀ ਲੋੜ ਹੈ? ਹੁਣ ਨਾ ਸੀਵਰੇਜ ਸਾਫ਼ ਕੀਤਾ ਇਹਨਾਂ ਨੇ, ਪਾਈਪਾਂ ਨਹੀਂ ਸਾਫ਼ ਕੀਤੀਆਂ, ਨਾ ਨਾਲੀਆਂ ਸਾਫ਼ ਕੀਤੀਆਂ, ਜਿਹਦੇ ਕਰਕੇ ਘਰਾਂ ਦੇ ਵਿੱਚ ਗੰਦਾ ਪਾਣੀ ਵੜ ਗਿਆ ਹੈ ਤੇ ਘਰ ਪਰੇਸ਼ਾਨ ਹੈ। ਇਸ ਕਰਕੇ ਅੱਜ ਧਰਨਾ ਅਸੀਂ ਦੇ ਰਹੇ ਹਾਂ ਉੱਥੇ ਆਪਣੇ ਬੇਰੀ ਸਾਹਿਬ ਹੋਰੀ ਤੇ ਵੱਖ-ਵੱਖ ਲੋਕ ਪਰੇਸ਼ਾਨ ਹੈ।
ਸਰ, ਸੀਐਮ ਨੇ ਅੱਜ ਮੀਟਿੰਗ ਬੁਲਾਈ ਹੈ, ਮੰਤਰੀਆਂ ਨੂੰ, ਐਮਐਲਏ ਨੂੰ ਬੁਲਾ ਕੇ ਜਿੱਥੇ ਜਿੱਥੇ ਬਾੜ੍ਹ ਆਈ ਹੈ ਉਸ ਨੂੰ ਲੈ ਕੇ ਮੀਟਿੰਗ ਸੱਦੀ ਗਈ ਹੈ ਔਰ ਇੱਕ ਮਹੀਨੇ ਦੀ ਜਿਹੜੀ ਸੈਲਰੀ ਹੈਗੀ ਹੈ ਉਹ ਵੀ ਉਹਨਾਂ ਨੂੰ ਕਿਹਾ।
ਵੀਰ ਜੀ, ਬਾਅਦ ਦੇ ਵਿੱਚ ਮੀਟਿੰਗਾਂ ਦਾ ਫਾਇਦਾ ਨਹੀਂ ਹੁੰਦਾ। ਬਰਸਾਤ ਆਉਣ ਤੋਂ ਪਹਿਲਾਂ 6 ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੁੰਦੀ ਹੈ, ਟੈਂਡਰ ਲੱਗਦੇ ਆ, ਕੰਮ ਸ਼ੁਰੂ ਹੁੰਦੇ ਆ, ਨਦੀਆਂ ਨਾਲੇ ਸਾਫ਼ ਹੁੰਦੇ ਆ। ਤੇ ਹੁਣ ਜਦ ਬਾੜ੍ਹ ਆ ਗਈ, ਲੋਕਾਂ ਦੇ ਘਰ ਵੜਿਆ, ਮੀਟਿੰਗ, ਪਾਣੀ ਵੜਿਆ ਪਿਆ, ਇਹ ਦਿੱਲੀ ਵਿੱਚ ਬੈਠੇ ਮੀਟਿੰਗਾਂ ਕਰ ਰਹੇ ਆ। ਇਹ ਨਲਾਇਕ ਸਰਕਾਰ ਆ ਗਈ, ਇਹਨਾਂ ਨੂੰ ਕੰਮ ਕਰਨ ਦੀ ਜਾਚ ਨਹੀਂ ਹੈ। ਇਹ ਨਾ ਹੀ ਸਹੀ ਕੰਮ ਕਰਨਾ ਚਾਹੁੰਦੇ, ਇਹ ਸਿਰਫ ਲੁੱਟਣਾ ਤੇ ਕੁੱਟਣਾ ਜਾਣਦੇ ਆ ਤੇ ਪੰਜਾਬ ਨੂੰ ਲੁੱਟ ਰਹੇ।
ਸਰ, ਹਰਿਆਣਾ ਸੀਐਮ ਨੇ ਲੈਟਰ ਲਿਖਿਆ ਹੈ ਪੰਜਾਬ ਸਰਕਾਰ ਨੂੰ।
ਸੁਣਿਆ, ਤੁਹਾਡੇ ਵੱਲੋਂ ਕਿਵੇਂ ਦੀ ਮਦਦ ਕੀਤੀ ਗਈ ਉਹਨਾਂ ਦੇ ਲਈ ਤੁਸੀਂ ਗਏ?
ਅਸੀਂ ਦੇਖੋ, ਆਪੋਜੀਸ਼ਨ ਕੋਲ ਸਰਕਾਰ ਨੂੰ ਜਗਾਉਣਾ ਹੁੰਦਾ। ਮੈਂ ਰਾਤਾਂ ਨੂੰ ਵੀ, ਦਿਨ ਨੂੰ ਵੀ ਲੋਕਾਂ ਦੇ ਵਿੱਚ ਘੁੰਮ ਰਿਹਾ, ਉਹਨਾਂ ਦਾ ਦਰਦ ਵੰਡਾ ਰਿਹਾ। ਜਿੰਨੀ ਕੁ ਸਾਡੀ ਸਮਰੱਥਾ ਹੈਗੀ, ਅਸੀਂ ਰਾਹਤ ਦੇ ਰਹੇ ਉਹਨਾਂ ਨੂੰ, ਉਹਨਾਂ ਨੂੰ ਸਮੱਗਰੀ ਦੇ ਰਹੇ, ਉਹਨਾਂ ਨੂੰ ਰੋਟੀ ਪਾਣੀ ਦਾ ਇੰਤਜ਼ਾਮ ਕਰ ਰਹੇ। ਲੇਕਿਨ ਆਪੋਜੀਸ਼ਨ ਜਾਂ ਇੱਕ ਆਦਮੀ ਜਾਂ ਇੱਕ ਸੰਸਥਾ ਉਨਾ ਨਹੀਂ ਕਰ ਸਕਦੀ ਜਿੰਨਾ ਸਰਕਾਰ ਕਰ ਸਕਦੀ। ਸਰਕਾਰ ਵੱਲੋਂ ਮੈਂ ਕੱਲ੍ਹ ਵੀ ਤੇ ਅੱਜ ਵੀ ਜਿੱਥੇ ਜਿੱਥੇ ਗਿਆ, ਕਿਤੇ ਵੀ ਕੋਈ ਬੰਦਾ ਨਹੀਂ ਗਿਆ ਸਰਕਾਰ ਦਾ, ਨਾ ਨਕੋਦਰ ਹਲਕੇ ਦੇ ਵਿੱਚ ਜਿੱਥੇ ਪਾਣੀ ਆਇਆ, ਨਾ ਸ਼ਾਹਕੋਟ ਹਲਕੇ 'ਚ ਜਿੱਥੇ ਪਾਣੀ ਆਇਆ, ਨਾ ਸਾਡੇ ਸ਼ਹਿਰਾਂ ਵਿੱਚ ਜਿੱਥੇ ਜਿੱਥੇ ਪਾਣੀ ਅੰਦਰ ਵੜ ਗਿਆ ਲੋਕਾਂ ਦੇ ਜਾਂ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਸਰਕਾਰ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ।
ਸਰ, ਹਰਿਆਣਾ ਹਰਿਆਣਾ ਸੀਐਮ ਨੇ ਪੰਜਾਬ ਸੀਐਮ ਨੂੰ ਚਿੱਠੀ ਲਿਖੀ ਹੈ, ਉਹਨਾਂ ਨੇ ਕਿਹਾ ਕਿ ਇੱਥੇ ਬਾੜ ਆਈ
ਇੱਕ ਮਿੰਟ, ਇਹ ਕਹਿ ਰਹੇ ਜੀ ਸੀਐਮ ਨੇ, ਇਹ ਕਹਿ ਰਹੇ ਸੀਐਮ ਨੇ ਹੈਲੀਕਾਪਟਰ ਦੇਤਾ। ਯਾਰ ਮੇਰੀ ਗੱਲ ਸੁਣੋ, ਸੀਐਮ 3.5 ਸਾਲ ਤਾਂ ਹੈਲੀਕਾਪਟਰ ਆਪਣਾ ਉਹਨੇ ਕੇਜਰੀਵਾਲ ਨੂੰ ਦੇ ਰੱਖਿਆ, 3.5 ਸਾਲ ਤਾਂ ਦਿੱਲੀ ਵਾਲਿਆਂ ਨੂੰ ਝੂਟੇ ਦਿੰਦਾ ਰਿਹਾ। ਤੇ ਆ ਹੁਣ ਚਾਹੀਦਾ ਤਾਂ ਇਹ ਸੀ ਵੀ 50 ਹੈਲੀਕਾਪਟਰ ਕਿਰਾਏ ਪਰ ਲੈ ਕੇ ਆਉਂਦਾ ਬਾਹਰ ਤੇ, ਤੇ ਜਿੱਥੇ ਜਿੱਥੇ ਬੰਦੇ ਫਸੇ ਸੀ ਤੁਰੰਤ ਫਟਾਫਟ ਕਰ ਦਿੰਦਾ। ਬਾਹਰਲੇ ਦੇਸ਼ਾਂ 'ਚ ਜਾ ਕੇ ਦੇਖੋ ਕਿ ਐਕਸੀਡੈਂਟ ਵੀ ਹੋ ਜਾਵੇ, ਜਦੇ ਹੈਲੀਕਾਪਟਰ ਆ ਜਾਂਦਾ, ਬੰਦੇ ਨੂੰ ਚੱਕ ਲੈ ਜਾਂਦੇ।
ਚੰਨੀ ਜੀ, ਇੱਕ ਬਹੁਤ ਵੱਡਾ ਮੁੱਦਾ
ਸਰ,
ਉਰੇ ਤਾਂ ਬੰਦੇ ਕੋਠੇ ਪਰ ਖੜੇ ਆ, ਮੈਸਾਂ ਪਰ ਬੈਠੇ ਆ, ਮੈਸਾਂ ਦਾ ਬੁਰਾ ਹਾਲ ਹੈ, ਡੰਗਰਾਂ ਦਾ ਬੁਰਾ ਹਾਲ ਹੈ, ਇਹਨਾਂ ਨੇ ਕਿਹੜਾ ਚੱਕਿਆ ਜੀ?
ਸਰ, ਹਰਿਆਣਾ ਸੀਐਮ ਨੇ
ਸਰ, ਇੱਕ ਬਹੁਤ ਵੱਡਾ ਮੁੱਦਾ ਇਸ ਵੇਲੇ
ਸਿਰਫ ਸਟੇਟਮੈਂਟ ਨਾਲ ਕੁਝ ਨਹੀਂ ਬਣਦਾ।
ਪੰਜਾਬ
ਇਹ ਲਤੀਫੇਬਾਜ਼ੀ ਸਰਕਾਰ ਛੱਡ ਦੇਵੇ। ਅੱਜ ਵੀ ਸਰਕਾਰ ਸਾਮ ਦਾਮ ਦੰਡ ਭੇਦ ਨਾਲ ਅਗਲੀ ਸਰਕਾਰ ਬਣਾਉਣ ਦੀ ਸੋਚ ਰਹੀ ਹੈ। ਇਹ 1.5 ਸਾਲ 'ਚ ਜਾਂ 3.5 ਸਾਲ 'ਚ ਕਿਆ ਕਰਨਾ ਸੀ, ਇਹ ਕੋਈ ਸੋਚ ਨਹੀਂ ਹੈ।
ਸਰ, ਹਰਿਆਣਾ ਸੀਐਮ ਨੇ
ਆਰਮੀ ਦਾ ਕੰਮ ਕਰ ਰਹੀ, ਠੀਕ ਕਰ ਰਹੀ ਹੈ।
ਮੁੱਦਾ ਜਿਹੜਾ ਇਸ ਵੇਲੇ ਦੇਸ਼ ਨੂੰ,
ਆਰਮੀ ਜਿਹੜੀ ਬਾੜ੍ਹ ਪੀੜਤਾਂ ਵਾਸਤੇ ਕੰਮ ਕਰ ਰਹੀ ਹੈ, ਐਨਡੀਆਰਐਫ ਟੀਮਾਂ ਸ਼ੁਰੂ ਕਰ ਰਹੀ ਹੈ, ਉਹਦੇ ਬਾਰੇ ਕੁਛ ਕਹਿਣਾ?
ਮੈਂ ਤਾਂ ਕਹਿਣਾ ਜੀ ਜ਼ਿਆਦਾ ਤੋਂ ਜ਼ਿਆਦਾ ਆਰਮੀ ਆ ਜਾਵੇ, ਇਹਨਾਂ ਦੇ ਵੱਸ ਦਾ ਤਾਂ ਕੰਮ ਹੈ ਨਹੀਂ, ਸਾਡੇ ਲੋਕਾਂ ਦਾ ਤਾਂ ਰਾਹਤ ਮਿਲੇ ਉਹਨਾਂ ਨੂੰ। 5 ਰੁਪਈਏ ਨਹੀਂ ਪਿਛਲੇ 3.5 ਸਾਲ 'ਚ ਜਿੰਨੀ ਵਾਰ ਬਾੜ੍ਹ ਆਈ ਹੈ ਕਿਸੇ ਨੂੰ ਦਿੱਤੇ ਸਰਕਾਰ ਨੇ, ਤੇ ਅੱਗੇ ਨੂੰ ਵੀ ਕੋਈ ਆਸ ਨਹੀਂ। ਤੇ ਮੁੱਖ ਮੰਤਰੀ ਕਹਿੰਦਾ ਸੀ ਮੈਂ ਮੁਰਗੀਆਂ ਦੇ ਵੀ ਦਊਂਗਾ, ਮੈਂ ਬੱਕਰੀ ਦੇ ਵੀ ਦਊਂਗਾ, ਮੈਂ ਕੱਦੂ ਵੀ ਦੁਬਾਰੇ ਕਰਾਊਂਗਾ। ਯਾਰ ਤੇ ਕਿਸੇ ਦੇ ਹੱਥ ਪਰ 5 ਰੁਪਈਏ ਰੱਖੇ ਨਹੀਂ। ਇਹਦੇ ਆਪਣੇ ਪਿੰਡ ਸਤੋਜ ਦੇ ਵਿੱਚ ਉੱਥੇ ਪਾਣੀ ਨਾਲ ਭਰਿਆ ਪਿਆ, ਆਪਣਾ ਪਿੰਡੇ ਬਚਾ ਲਵੇ, ਪੰਜਾਬ ਤਾਂ ਬਚਦਾ ਨਹੀਂ।
ਚੰਨੀ ਜੀ, ਇੱਕ ਬਹੁਤ ਵੱਡਾ ਮੁੱਦਾ ਜਿਹੜਾ ਇਸ ਵੇਲੇ,
ਸਰ, ਹਰਿਆਣਾ ਸੀਐਮ ਨੇ ਪੰਜਾਬ ਸੀਐਮ ਨੂੰ ਲੈਟਰ ਲਿਖਿਆ ਹੈ, ਕਿਹਾ ਹੈ ਕਿ ਪੰਜਾਬ 'ਚ ਜਿਹੜੀ ਬਾੜ੍ਹ ਆਈ ਹੈ ਉਹਨਾਂ ਲਈ ਅਗਰ ਉਹਨਾਂ ਤੋਂ ਕਿਸੇ ਤਰ੍ਹਾਂ ਦੀ ਮਦਦ ਮੰਗੀ ਜਾਊਗੀ, ਚਾਹੇ ਉਹਨਾਂ ਨੂੰ ਮੈਨ ਫੋਰਸ ਚਾਹੀਦੀ ਹੈ, ਚਾਹੇ ਹੋਰ ਕਿਸੇ ਤਰ੍ਹਾਂ ਦੀ ਮਦਦ ਹੈ, ਉਹ ਦਿੱਤੀ ਜਾਵੇਗੀ। ਤੇ ਦੂਸਰੇ ਪਾਸੇ ਕਹਿ ਰਹੀ ਹੈ ਹਰਿਆਣਾ ਸੀਐਮ ਕਿ ਕਾਂਗਰਸ ਪਾਰਟੀ ਜਿਹੜੀ ਹੈ ਵੋਟ ਚੋਰੀ ਕਰਨ ਦਾ ਕੰਮ ਉਹਨਾਂ ਦਾ ਹੈਗਾ। ਔਰ ਰਾਹੁਲ ਗਾਂਧੀ ਨੂੰ ਜੋ
ਭਾਈ ਇੱਕ ਸਵਾਲ ਨੂੰ ਇੱਕ ਟਾਈਮ ਕਰ, ਤੇਰੇ ਪਾਸ ਸਵਾਲ ਬਹੁਤ ਜ਼ਿਆਦਾ ਹੁੰਦੇ।
ਚੰਨੀ ਜੀ, ਇੱਕ ਬਹੁਤ ਵੱਡਾ ਮੁੱਦਾ ਜਿਹੜਾ ਦੇਸ਼ ਦੇ ਵਿੱਚ ਵੋਟ ਚੋਰੀ ਦਾ ਜਿਹੜਾ ਚੱਲ
ਅੱਛਾ, ਉਹਦਾ ਦੱਸ ਦਿਓ ਜਿਹੜਾ ਸੀਐਮ ਨੇ ਲੈਟਰ ਲਿਖਿਆ ਹੈ।
ਦੱਸਦਾ ਹਾਂਜੀ।
ਰਿਹਾ, ਵੋਟ ਚੋਰੀ ਦਾ ਜਿਹੜਾ ਮੁੱਦਾ, ਜਿਹੜੇ ਬਿਹਾਰ ਦੇ ਵਿੱਚ ਚੁਣਾਵ ਚੱਲ ਰਹੇ, ਉੱਥੇ ਹਰ ਰੋਜ਼ ਮੁੱਦਾ ਇਹ ਹੋ ਗਿਆ। ਇਹ ਆਪਾਂ ਗੱਲ ਸਰ, ਜੇ ਕਿਉਂਕਿ ਵੱਡਾ ਮੁੱਦਾ ਹੈ, ਸੀਐਸਡੀਐਸ ਨੇ ਉਹਨੇ ਜਿਹੜੀ 19 ਤਰੀਕ ਨੂੰ ਉਹਨੇ ਜਿਹੜਾ ਡਾਟਾ ਉੱਥੇ ਸੋਸ਼ਲ ਮੀਡੀਆ ਤੇ ਪਾਇਆ ਸੀ, ਉਹਨੂੰ ਡਿਲੀਟ ਕਰਕੇ ਮਾਫੀ ਮੰਗੀ।
ਇਹਦਾ ਇਹ ਗੱਲ ਇਹ ਹੈ ਵੀ ਹਾਂ,
ਉੱਥੇ FIR ਵੀ ਦਰਜ ਹੋਈ ਕਿ ਮੇਰੇ ਕੋਲੋਂ ਗਲਤ ਡਾਟਾ ਜਿਹੜਾ ਉੱਥੇ ਅਪਲੋਡ ਹੋ ਗਿਆ।
ਮੈਂ ਤੁਹਾਨੂੰ ਦੱਸਦਾ, ਅਸਲ ਦੇ ਵਿੱਚ ਕਿਆ ਹੈ ਕਿ ਬੀਜੇਪੀ ਦੀਆਂ ਪਾਲਿਸੀਜ਼ ਫੇਲ ਹੋ ਚੁੱਕੀਆਂ। ਪਹਿਲਾਂ ਇਹ ਹਿੰਦੂਤਵਾ ਦੇ ਨਾਮ ਤੇ ਵੋਟ ਮੰਗਦੇ ਸੀ ਕਿ ਜੀ ਮੈਂ ਹਿੰਦੂ ਹਾਂ, ਤੁਸੀਂ ਵੀ ਹਿੰਦੂ ਹੈ, ਹਿੰਦੂ ਨੂੰ ਵੋਟ ਦਿਓ ਜੀ, ਹਿੰਦੂਆਂ ਦੀ ਸਰਕਾਰ ਆ ਰਹੀ। ਤਿੰਨ ਵਾਰ ਲੋਕਾਂ ਨੇ ਇਸ ਗੱਲ ਪਰ ਇਹਨਾਂ ਨੂੰ ਜਿਤਾ ਲਿਆ। ਫਿਰ ਹਿੰਦੂਤਵਾ ਨੂੰ ਨੈਸ਼ਨਲ ਲੈਵਲ ਤੇ ਨੈਸ਼ਨਲਿਜ਼ਮ ਤੇ ਲੈ ਆਉਂਦੇ ਆ। ਤਿੰਨ ਵਾਰ ਇਹਨਾਂ ਨੇ ਨੈਸ਼ਨਲਿਜ਼ਮ ਤੇ ਵੋਟਾਂ ਪਾ ਲਈਆਂ ਕਿ ਫਲਾਣੀ ਜਗ੍ਹਾ ਗੋਲੀ ਚੱਲ ਗਈ, ਫਲਾਣੀ ਜਗ੍ਹਾ ਬੰਬ ਚੱਲ ਗਿਆ ਤੇ ਪਾਕਿਸਤਾਨ ਨਾਲ ਲੜਾਈ ਹੋ ਗਈ। ਹੁਣ ਇਹ ਉਹ ਮੁੱਦਿਆਂ ਤੇ ਫੇਲ ਹੋ ਚੁੱਕੇ। ਲੋਕ ਕਹਿੰਦੇ ਆ ਠੀਕ ਹੈ ਮੈਂ ਹਿੰਦੂ ਹਾਂ, ਪਰ ਮੈਂ ਆਮ ਇੱਕ ਹਿੰਦੂ ਹਾਂ, ਮੈਨੂੰ ਹਿੰਦੂ ਨੂੰ ਕਿਆ ਮਿਲਿਆ? ਤੁਸੀਂ ਰਾਜ ਭੋਗ ਭੋਗ ਰਹੇ ਹੋ ਤੇ ਸਾਡੇ ਪੱਲੇ ਲੋਕਾਂ ਦੇ ਕੁਝ ਪਾਇਆ ਨਹੀਂ, ਅਸੀਂ ਤੈਨੂੰ ਬਾਰ-ਬਾਰ ਇੱਕੋ ਗੱਲ ਤੇ ਕਿਉਂ ਵੋਟ ਪਾਈ ਜਾਈਏ? ਉਹਦੇ 'ਚ ਫੇਲ ਹੋ ਗਏ। ਫੇਰ ਨੈਸ਼ਨਲਿਜ਼ਮ ਤੇ ਪਾਕਿਸਤਾਨ ਨਾਲ ਲੜਾਈ ਲਾ ਲਈ, ਕਰਿਆ ਕਰਾਇਆ ਕੁਛ ਨਹੀਂ।
ਉਹਦੇ ਵਿੱਚ ਵੀ ਫੇਲ ਹੋ ਗਏ, ਬਾਹਰਲੀ ਕੂਟਨੀਤੀ ਦੇ ਵਿੱਚ ਫੇਲ ਹੋ ਗਏ, ਬਾਹਰਲੇ ਦੇਸ਼ਾਂ ਨੂੰ ਨਾਲ ਲੈ ਕੇ ਨਹੀਂ ਚੱਲ ਸਕੇ, ਸਾਰੇ ਦੇਸ਼ ਸਾਡੇ ਉਲਟ ਹੋ ਗਏ। ਹੁਣ ਸਭ ਪਾਸੇ ਦੇ ਫੇਲ ਹੋਏ ਵੇ, ਇਹਨਾਂ ਦਾ ਜਦ ਕੋਈ ਚਾਰਾ ਨਹੀਂ ਚੱਲ ਰਿਹਾ ਤਾਂ ਹੁਣ ਇਹ ਵੋਟ ਚੋਰੀ, ਧੱਕੇਸ਼ਾਹੀ ਨਾਲ ਲੜ ਕੇ ਵੋਟਾਂ ਜਿੱਤਣਾ ਚਾਹੁੰਦੇ।
ਮੈਂ ਗਲਤ ਡੇਟਾ ਅਪਲੋਡ ਕਰ ਚੁੱਕਾ, ਉਹਨੂੰ ਡਿਲੀਟ ਕਰਕੇ ਮਾਫੀ ਮੰਗੀ।
ਕਿਹਨੇ ਕਿਹਾ?
ਸੀਡੀਐਸ ਦੇ ਸੰਜੇ ਕੁਮਾਰ ਉੱਤੇ ਜਿਹੜੀ FIR ਦਰਜ।
ਮੈਂ ਨਹੀਂ ਵੀਰੇ ਸੰਜੇ ਕੁਮਾਰ ਨੂੰ ਕਿਸੇ ਨੂੰ ਜਾਣਦਾ, ਲੇਕਿਨ ਸਾਰੀ ਦੇਸ਼ ਜਾਣਦਾ ਅੱਜ ਕਿ ਜੀ ਇਹ ਜਿਹੜੇ ਦੇਸ਼ ਦੇ ਵਿੱਚ ਵੋਟ ਚੋਰੀ ਔਰ ਮਸ਼ੀਨਾਂ ਦੀ ਖਰਾਬੀ, ਮਸ਼ੀਨਾਂ ਵਿੱਚ ਹੇਰਾਫੇਰੀ ਕਰਕੇ ਇਲੈਕਸ਼ਨ ਜਿੱਤਦੇ।
ਸਰ, ਬਿਹਾਰ ਕੰਪੇਨ ਲਈ ਜਾਓਗੇ ਤੁਸੀਂ?
ਉਹ ਸਰ, ਮੈਂ ਜਾਊਂਗਾ ਜ਼ਰੂਰ, ਪਹਿਲਾਂ ਮੈਂ ਆਪਣੇ ਲੋਕਾਂ ਨੂੰ ਨਹੀਂ ਛੱਡ ਸਕਦਾ। ਮੇਰੀ ਗੱਲ ਸੁਣੋ ਯਾਰ, ਮੇਰੇ ਆਪਣੇ ਘਰ 'ਚ ਤਾਂ ਪਾਣੀ ਵੜਿਆ ਵਾ, ਅੱਗ ਲੱਗੀ ਵੀ ਇੱਥੇ, ਤਾਂ ਮੈਂ ਬਿਹਾਰ 'ਚ ਘੁੰਮਦਾ ਫਿਰਾਂ? ਮੈਂ ਕੋਈ ਭਗਵੰਤ ਮਾਨ ਹੈ ਕਿ ਜੀ ਆਪਣਿਆਂ ਨੂੰ ਛੱਡ ਕੇ ਬਾਹਰ ਘੁੰਮੀ ਜਾਵਾਂ? ਮੈਂ ਆਪਣੇ ਲੋਕਾਂ 'ਚ ਰਹਿਣਾ, ਮੇਰੇ ਕੋਲ।